ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲਟਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਰਾਹੁਲ ਗਾਂਧੀ ਦਾ ਕੇਂਦਰ ਸਰਕਾਰ ਉੱਤੇ ਸ਼ਬਦੀ ਹਮਲਾ, ਕਿਹਾ ਪ੍ਰਧਾਨ ਮੰਤਰੀ ਮੋਦੀ ਨਹੀਂ ਲੈ ਰਹੇ ਟਰੰਪ ਦਾ ਨਾਮ ਕਿਉਂਕਿ ਅਮਰੀਕੀ ਰਾਸ਼ਟਰਪਤੀ ਦੱਸ ਦੇਣਗੇ ਪੂਰਾ ਸੱਚ। ਰਾਜ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਉੱਤੇ ਚਰਚਾ, ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਦਾ ਵੱਡਾ ਬਿਆਨ, ਸਿੰਧੂ ਜਲ ਸੰਧੀ ਬਹਾਲ ਕਰਨ ਉੱਤੇ ਰੱਖੀ ਸ਼ਰਤ। ਲੈਂਡ ਪੂਲਿੰਗ ਨੀਤੀ ਉੱਤੇ ਵਿਵਾਦ ਜਾਰੀ, ਅਰਸ਼ਦੀਪ ਕਲੇਰ ਨੇ ਘੇਰੀ ਸਰਕਾਰ, ਕਿਹਾ ਕੇਜਰੀਵਾਲ ਅਤੇ ਉਸ ਦੇ ਸਾਥੀਆਂ ਨੂੰ ਮੁੜ ਪੰਜਾਬ ਨੂੰ ਕੀਤਾ ਜਾ ਰਿਹਾ ਬਰਬਾਦ। ਇਤਿਹਾਸ ਰਚਨ ਦੀ ਦਹਿਲੀਜ਼ ਉੱਤੇ ਪਹੁੰਚਿਆ ਪੰਜਾਬ ਦਾ ਪੁੱਤ ਸ਼ੁਭਮਨ ਗਿੱਲ, ਪੰਜਵੇਂ ਟੈਸਟ ਦੇ ਵਿੱਚ ਤੋੜ ਸਕਦਾ ਇਹ ਪੰਜਵਾਂ ਵੱਡਾ ਰਿਕਾਰਡ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਰਾਜ ਸਭਾ ਦੇ ਵਿੱਚ ਆਪਰੇਸ਼ਨ ਸਿੰਦੂਰ ਉੱਤੇ ਚਰਚਾ ਦੌਰਾਨ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ ਕਿਹਾ ਕਿ ਸਿੰਧੂ ਜਲ ਸੰਧੀ ਕਈ ਤਰੀਕੇ ਦੇ ਨਾਲ ਇੱਕ ਵਿਲੱਖਣ ਸਮਝੌਤਾ ਹੈ। ਮੈਂ ਦੁਨੀਆ ਦੇ ਵਿੱਚ ਕਿਸੇ ਵੀ ਸਮਝੌਤੇ ਬਾਰੇ ਨਹੀਂ ਸੋਚ ਸਕਦਾ ਜਿੱਥੇ ਕਿਸੇ ਦੇਸ਼ ਨੇ ਆਪਣੀ ਪ੍ਰਮੁੱਖ ਨਦੀਆਂ ਨੂੰ ਉਸ ਨਦੀ ਉੱਤੇ ਅਧਿਕਾਰਾਂ ਤੋਂ ਬਿਨਾਂ ਕਿਸੇ ਹੋਰ ਦੇਸ਼ ਦੇ ਵਿੱਚ ਵਹਿਣ ਦਿੱਤਾ ਹੋਵੇ। ਇਸ ਲਈ ਇਹ ਇੱਕ ਅਸਧਾਰਨ ਸਮਝੌਤਾ ਸੀਗਾ। ਜੈਸ਼ੰਕਰ ਨੇ ਕਿਹਾ ਕਿ ਸਿੰਧੂ ਜਲ ਸੰਧੀ ਉਦੋਂ ਤੱਕ ਮੁਅੱਤਲ ਰਹੇਗੀ ਜਦੋਂ ਤੱਕ ਪਾਕਿਸਤਾਨ ਅੱਤਵਾਦ ਨੂੰ ਪੂਰੀ ਤਰ੍ਹਾਂ ਸਮਰਥਨ ਦੇਣਾ ਬੰਦ ਨਹੀਂ ਕਰ ਦਿੰਦਾ।
ਰਾਜ ਸਭਾ ਵਿੱਚ ਅੱਜ ਵੀ ਆਪਰੇਸ਼ਨ ਸਿੰਦੂਰ ਤੇ ਚਰਚਾ ਜਾਰੀ ਰਹੀ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੱਲੋਂ ਆਪਰੇਸ਼ਨ ਸਿੰਦੂਰ ਤੇ ਚਰਚਾ ਸ਼ੁਰੂ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਪਹਿਲਗਾਮ ਹਮਲੇ ਤੋਂ ਬਾਅਦ ਸਰਕਾਰ ਵੱਲੋਂ ਚੁੱਕੇ ਗਏ ਕਦਮਾਂ ਦਾ ਜ਼ਿਕਰ ਕੀਤਾ। ਉਹਨਾਂ ਸਿੰਧੂ ਜਲ ਸੰਧੀ ਨੂੰ ਮੁਅੱਤਲ ਕਰਨ ਦੇ ਫੈਸਲੇ ਨੂੰ ਸਭ ਤੋਂ ਮਹੱਤਵਪੂਰਨ ਦੱਸਿਆ। ਸਿੰਧੂ ਜਲ ਸਮਝੌਤੇ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਕਿਹਾ ਕਿ ਸਿੰਧੂ ਜਲ ਸੰਧੀ ਉਦੋਂ ਤੱਕ ਮੁਅੱਤਲ ਰਹੇਗੀ ਜਦੋਂ ਤੱਕ ਪਾਕਿਸਤਾਨ ਅੱਤਵਾਦ ਦਾ ਸਮਰਥਨ ਕਰਨਾ ਪੂਰੀ ਤਰ੍ਹਾਂ ਬੰਦ ਨਹੀਂ ਕਰ ਦਿੰਦਾ। ਖੂਨ ਅਤੇ ਪਾਣੀ ਇਕੱਠੇ ਨਹੀਂ ਵਹਿਣਗੇ। ਭਾਰਤ ਦੇ ਪਹਿਲਗਾਮ ਅੱਤਵਾਦੀ ਹਮਲੇ ਦਾ ਜਵਾਬ ਆਪਰੇਸ਼ਨ ਸਿੰਦੂਰ ਰਾਹੀਂ ਦਿੱਤਾ ਗਿਆ ਅਤੇ ਜਦੋਂ ਪਾਕਿਸਤਾਨ ਹਮਲਾ ਕਰੇਗਾ, ਅਸੀਂ ਉਸ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
The importance of this step, it's necessary that the House understand and appreciate it. Because, sir, the Indus Waters Treaty in many ways is a very unique agreement. I cannot think of any agreement in the world where a country has allowed its major rivers to flow to the next country without having rights on that river. So it was an extraordinary agreement. And it's important when we have put it in abeyance to recall the history of this agreement. Now, I know, sir, yesterday I heard people, some people are uncomfortable with history. They prefer that historical things are forgotten. Maybe it doesn't suit them, they only like to recall some things. So let me, for the benefit of the House, sir,
ਰਾਜ ਸਭਾ ਵਿੱਚ ਆਪਰੇਸ਼ਨ ਸਿੰਦੂਰ ਤੇ ਚਰਚਾ ਦੌਰਾਨ ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ ਨੇ ਕਿਹਾ ਕਿ ਸਿੰਧੂ ਜਲ ਸੰਧੀ ਤਰੀਕਿਆਂ ਨਾਲ ਇੱਕ ਵਿਲੱਖਣ ਸਮਝੌਤਾ ਹੈ। ਮੈਂ ਦੁਨੀਆ ਵਿੱਚ ਇਸ ਕਿਸੇ ਵੀ ਸਮਝੌਤੇ ਬਾਰੇ ਨਹੀਂ ਸੋਚ ਸਕਦਾ ਜਿੱਥੇ ਕਿਸੇ ਦੇਸ਼ ਨੇ ਆਪਣੀਆਂ ਪ੍ਰਮੁੱਖ ਨਦੀਆਂ ਨੂੰ ਉਸ ਨਦੀ ਤੇ ਅਧਿਕਾਰ ਤੋਂ ਬਿਨਾਂ ਦੂਜੇ ਦੇਸ਼ ਵਿੱਚ ਵਹਿਣ ਦਿੱਤਾ ਹੋਵੇ।
ਟੈਰਿਫ ਮੁੱਦੇ ਨੂੰ ਲੈ ਕੇ ਯੂਰਪੀਅਨ ਯੂਨੀਅਨ ਤੇ ਅਮਰੀਕਾ ਦੇ ਵਿੱਚ ਸਮਝੌਤਾ ਹੋਇਆ। ਇਸ ਸਮਝੌਤੇ ਦੇ ਅਨੁਸਾਰ ਅਮਰੀਕਾ ਨੇ ਯੂਰਪੀ ਯੂਨੀਅਨ ਦੇ ਕਈ ਉਤਪਾਦਾਂ ਉੱਤੇ ਪੰਦਰਾਂ ਪ੍ਰਤੀਸ਼ਤ ਟੈਰਿਫ ਲਗਾਇਆ। ਉੱਥੇ ਹੀ ਟਰੰਪ ਤੋਂ ਸਵਾਲ ਕੀਤਾ ਗਿਆ ਕਿ ਕੀ ਭਾਰਤ ਵੀਹ ਤੋਂ ਪੱਚੀ ਪ੍ਰਤੀਸ਼ਤ ਟੈਰਿਫ ਦਾ ਭੁਗਤਾਨ ਕਰੇਗਾ। ਇਸ ਤੇ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਹਾਂ, ਮੈਨੂੰ ਲੱਗਦਾ ਹੈ ਭਾਰਤ ਮੇਰਾ ਦੋਸਤ ਹੈ ਅਤੇ ਉਹਨਾਂ ਦੁਆਰਾ ਮੇਰੀ ਬੇਨਤੀ ਉੱਤੇ ਪਾਕਿਸਤਾਨ ਦੇ ਨਾਲ ਯੁੱਧ ਖਤਮ ਕਰ ਦਿੱਤਾ ਗਿਆ, ਪਰ ਹਜੇ ਭਾਰਤ ਦੇ ਨਾਲ ਸਮਝੌਤਾ ਪੂਰੀ ਤਰ੍ਹਾਂ ਪੱਕਾ ਨਹੀਂ ਹੋਇਆ।
ਅਮਰੀਕੀ ਅਧਿਕਾਰੀ ਵਪਾਰ ਸਮਝੌਤੇ ਤੇ ਚਰਚਾ ਕਰਨ ਲਈ ਪੱਚੀ ਅਗਸਤ ਨੂੰ ਭਾਰਤ ਦਾ ਦੌਰਾ ਕਰਨਗੇ। ਇੱਥੇ ਦੋਵਾਂ ਦੇਸ਼ਾਂ ਵਿਚਕਾਰ ਦੁਵੱਲੇ ਵਪਾਰ ਸਮਝੌਤੇ ਤੇ ਛੇਵੇਂ ਦੌਰ ਦੀ ਚਰਚਾ ਹੋਵੇਗੀ। ਇਹ ਖਬਰ ਅਜਿਹੇ ਸਮੇਂ ਆਈ ਹੈ ਜਦੋਂ ਦੋਵੇਂ ਦੇਸ਼ ਇੱਕ ਅਗਸਤ ਦੀ ਆਖਰੀ ਮਿਤੀ ਤੋਂ ਪਹਿਲਾਂ ਅੰਤਰਿਮ ਵਪਾਰ ਸਮਝੌਤੇ ਨੂੰ ਅੰਤਿਮ ਰੂਪ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਇੱਕ ਅਗਸਤ ਅਮਰੀਕੀ ਪ੍ਰਸ਼ਾਸਨ ਦੁਆਰਾ ਲਗਾਏ ਗਏ ਟੈਰਿਫਾਂ ਦੀ ਮੁਅੱਤਲੀ ਦੀ ਮਿਆਦ ਦੀ ਆਖਰੀ ਮਿਤੀ ਹੈ। ਦੋਵੇਂ ਦੇਸ਼ ਸਤੰਬਰ ਅਕਤੂਬਰ ਤੱਕ ਵਪਾਰ ਸਮਝੌਤੇ ਦੇ ਪਹਿਲੇ ਪੜਾਅ ਨੂੰ ਪੂਰਾ ਕਰਨ ਲਈ ਕੰਮ ਕਰ ਰਹੇ ਹਨ। ਇਸ ਦੇ ਨਾਲ ਇੱਕ ਅੰਤਰਿਮ ਵਪਾਰ ਸਮਝੌਤੇ ਦੀ ਸੰਭਾਵਨਾ ਦੀ ਵੀ ਖੋਜ ਕੀਤੀ ਜਾ ਰਹੀ ਹੈ। ਵਪਾਰ ਸਮਝੌਤੇ ਸੰਬੰਧੀ ਆਖਰੀ ਦੌਰ ਦੀ ਗੱਲਬਾਤ ਵਾਸ਼ਿੰਗਟਨ ਵਿੱਚ ਹੋਈ ਸੀ, ਜਿੱਥੇ ਭਾਰਤ ਦੇ ਮੁੱਖ ਵਾਰਤਾਕਾਰ ਰਾਜੇਸ਼ ਅਗਰਵਾਲ ਤੇ ਅਮਰੀਕੀ ਵਪਾਰ ਪ੍ਰਤੀਨਿਧੀ ਬ੍ਰੈਂਡਨ ਲਿੰਚ ਨੇ ਚਰਚਾ ਕੀਤੀ। ਭਾਰਤ ਨੇ ਖੇਤੀਬਾੜੀ ਤੇ ਡੇਅਰੀ ਉਤਪਾਦਾਂ ਤੇ ਡਿਊਟੀ ਵਿੱਚ ਛੋਟ ਦੇਣ ਤੋਂ ਸਪਸ਼ਟ ਤੌਰ ਤੇ ਇਨਕਾਰ ਕਰ ਦਿੱਤਾ, ਜਿਸ ਦੀ ਅਮਰੀਕਾ ਲਗਾਤਾਰ ਮੰਗ ਕਰ ਰਿਹਾ ਹੈ। ਭਾਰਤੀ ਕਿਸਾਨ ਸੰਗਠਨਾਂ ਨੇ ਵੀ ਸਰਕਾਰ ਨੂੰ ਵਪਾਰ ਸਮਝੌਤੇ ਤੇ ਖੇਤੀਬਾੜੀ ਨਾਲ ਸੰਬੰਧਿਤ ਮੁੱਦਿਆਂ ਨੂੰ ਸ਼ਾਮਲ ਨਾ ਕਰਨ ਦੀ ਅਪੀਲ ਕੀਤੀ ਹੈ। ਭਾਰਤ ਦੀ ਤਰਜੀਹ ਛੱਬੀ ਪ੍ਰਤੀਸ਼ਤ ਵਾਧੂ ਟੈਰਿਫ ਨੂੰ ਹਟਾਉਣਾ ਤੇ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲ ਸੈਕਟਰਾਂ ਤੇ ਟੈਰਿਫ ਰਾਹਤ ਪ੍ਰਦਾਨ ਕਰਨਾ ਹੈ। ਇਹ ਮੁੱਦੇ ਚਰਚਾ ਦੇ ਕੇਂਦਰ ਹਨ। ਇਸ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਕੀ ਭਾਰਤ ਉੱਤੇ ਵੀ ਵੀਹ ਤੋਂ ਪੱਚੀ ਪ੍ਰਤੀਸ਼ਤ ਤੱਕ ਟੈਕਸ ਲਗਾਇਆ ਜਾ ਸਕਦਾ ਹੈ, ਤਾਂ ਉਹਨਾਂ ਕਿਹਾ ਕਿ ਹਾਂ, ਭਾਰਤ ਸਾਡਾ ਚੰਗਾ ਦੋਸਤ ਹੈ। ਉਹਨਾਂ ਕਿਹਾ ਕਿ ਸਾਡੀ ਗੱਲਬਾਤ ਚੱਲ ਰਹੀ ਹੈ, ਜੇਕਰ ਗੱਲਬਾਤ ਸਹੀ ਰਹਿੰਦੀ ਹੈ ਤਾਂ ਇਸ ਤੇ ਚਰਚਾ ਕੀਤੀ ਜਾਵੇਗੀ।
India is preparing to face higher U S tariffs between twenty-five, between twenty and twenty-five percent. Um, is that what you're tracking, or what do you think the rate will be for India?
That that they are going to pay twenty-five percent.
That, yeah, that India is preparing to face higher U S tariffs between twenty and twenty-five percent.
Yeah, I think so. I look, India's been, they're my friends, and he's my friend. And, you know, they ended the war with Pakistan at my request, and that was great. Uh, and Pakistan did also. You know, we did a lot of, a lot of great, uh, settlements, including the recent one, as you know, with Cambodia, blah, blah, blah. So, uh, I was a, that was a great one. I think that's been pretty well finalized now, right?
I don't know. I'm asking you.
Did I do a good job in that one? I did a good job in about five different wars. You think I'll get credit for it? No.
So
Will I get credit for it? She'll say yes. Uh, no.
it, is the deal with India finalized?
I, uh, no, it's not.
Okay. So what rate are you expecting it to be at?
Well, we're gonna see. We're gonna see.
Okay.
But, uh, India's been a good friend, but India has charged basically more tariffs than almost any other country. You know that, right? Over the years.
But now I'm in charge, and you just can't do that. I think the trade deals are working out very well, hopefully for everybody, but for the United States, they're very, very good.
ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਬਹੁਤ ਸਾਰੇ ਦੇਸ਼ਾਂ ਨੂੰ ਇੱਕ ਅਗਸਤ ਤੱਕ ਦਾ ਸਮਾਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇਸ਼ਾਂ ਉੱਤੇ ਭਾਰੀ ਟੈਕਸ ਲਗਾਇਆ ਜਾਵੇਗਾ, ਜਿਨ੍ਹਾਂ ਵਿੱਚ ਭਾਰਤ ਵੀ ਸ਼ਾਮਲ ਹੈ। ਅਮਰੀਕੀ ਰਾਸ਼ਟਰਪਤੀ ਵੱਲੋਂ ਲਗਾਤਾਰ ਕਿਹਾ ਜਾਂਦਾ ਰਿਹਾ ਹੈ ਕਿ ਭਾਰਤ ਬਹੁਤ ਸਾਰੀਆਂ ਚੀਜ਼ਾਂ ਤੇ ਬਹੁਤ ਜ਼ਿਆਦਾ ਟੈਕਸ ਲਗਾ ਰਿਹਾ ਹੈ। ਉਹਨਾਂ ਭਾਰਤ ਤੋਂ ਇਸ ਟੈਕਸ ਵਿੱਚ ਰਾਹਤ ਦੀ ਮੰਗ ਕੀਤੀ ਹੈ।
ਲੈਂਡ ਪੂਲਿੰਗ ਨੀਤੀ ਦਾ ਵਿਰੋਧ ਲਗਾਤਾਰ ਜਾਰੀ ਹੈ, ਜਿਸ ਲਈ ਪੰਜਾਬ ਸਰਕਾਰ ਨੂੰ ਲਗਾਤਾਰ ਘੇਰਿਆ ਜਾ ਰਿਹਾ ਹੈ। ਇਸ ਦੌਰਾਨ ਅਕਾਲੀ ਦਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਕਿਸੇ ਵੀ ਕੀਮਤ ਉੱਤੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਨਹੀਂ ਹੋਣ ਦੇਣਗੇ। ਹੁਣ ਇਸ ਤੇ ਅਕਾਲੀ ਆਗੂ ਅਰਸ਼ਦੀਪ ਕਲੇਰ ਨੇ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਕੇਜਰੀਵਾਲ ਅਤੇ ਉਸਦੇ ਸਾਥੀਆਂ ਨੂੰ ਖੁਸ਼ ਕਰਨ ਦੇ ਲਈ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ।
ਪੰਜਾਬ ਵਿੱਚ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਕਿਸਾਨਾਂ ਅਤੇ ਵਿਰੋਧੀ ਧਿਰਾਂ ਵੱਲੋਂ ਇਸ ਨੀਤੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਇਸ ਨੀਤੀ ਤੇ ਲਗਾਤਾਰ ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਪੰਜਾਬ ਸਰਕਾਰ ਨੂੰ ਕਿਸਾਨਾਂ ਵਿਰੋਧੀ ਸਰਕਾਰ ਕਿਹਾ ਜਾ ਰਿਹਾ ਹੈ। ਇਸੇ ਚੱਲਦੇ ਅਕਾਲੀ ਆਗੂ ਅਰਸ਼ਦੀਪ ਕਲੇਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਕੇਜਰੀਵਾਲ ਤੇ ਉਸਦੇ ਸਾਥੀਆਂ ਨੂੰ ਖੁਸ਼ ਕਰਨ ਲਈ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਹਰ ਕਿਸਾਨ ਦੀ ਜ਼ਮੀਨ ਤੇ ਕਰਜ਼ਾ ਹੈ, ਜਿਸ ਨੂੰ ਤੁਸੀਂ ਹੜੱਪ ਰਹੇ ਹੋ। ਉਹਨਾਂ ਕਿਹਾ ਕਿ ਤੁਹਾਡੀ ਮੰਤਰੀ ਨੇ ਸਪਸ਼ਟ ਕੀਤਾ ਹੈ ਕਿ ਕਿਸਾਨਾਂ ਦਾ ਇਹ ਕਰਜ਼ਾ ਉਹਨਾਂ ਦੇ ਪਲਾਟ ਵਿੱਚ ਤਬਦੀਲ ਹੋ ਜਾਵੇਗਾ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲੈਂਡ ਪੂਲਿੰਗ ਦੇ ਨਾਂ ਤੇ ਲੈਂਡ ਗ੍ਰੈਬਿੰਗ ਸਕੀਮ ਲੈ ਕੇ ਆਈ ਹੈ। ਇਹਦਾ ਮਕਸਦ ਇੱਕੋ ਹੈ ਕਿ ਦਸ ਹਜ਼ਾਰ ਕਰੋੜ ਪੰਜਾਬ ਦੇ ਕਿਸਾਨਾਂ ਤੋਂ ਲੁੱਟ ਕੇ ਆਮ ਆਦਮੀ ਪਾਰਟੀ ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਤਾਂ ਜੋ ਦੇਸ਼ ਦੇ ਵਿੱਚ ਇਹਨਾਂ ਦੀ ਸਿਆਸਤ ਜਿਉਂਦੀ ਰਹਿ ਸਕੇ। ਔਰ ਇਹਦਾ ਪੂਰਨ ਜਿਹੜਾ ਕੰਟਰੋਲ ਹੈ, ਉਹ ਦਿੱਲੀ ਅਰਵਿੰਦ ਕੇਜਰੀਵਾਲ ਤੇ ਉਹਦੀ ਟੀਮ ਕੋਲੇ। ਤਾਂ ਹੀ ਤਾਂ ਦਿੱਲੀ ਦੇ ਬੰਦੇ, ਚਾਹੇ ਉਹ ਕੁੰਡੂ, ਬੰਸਲ, ਰੋਏ, ਮਹੇਸ਼ਵਰੀ, ਇਹ ਉਹ ਬੰਦੇ ਨੇ ਜਿਹੜੇ ਸਕੀਮ ਦੇ ਇੰਚਾਰਜ ਬਣਾਏ ਗਏ ਨੇ, ਜਿਨ੍ਹਾਂ ਦਾ ਪੰਜਾਬ ਦੇ ਨਾਲ ਨਾ ਤਾਂ ਕੋਈ ਲੈਣਾ ਦੇਣਾ, ਨਾ ਇਹਨਾਂ ਨੂੰ ਪੰਜਾਬ ਦੀ ਸਮਝ। ਔਰ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਇਹਨੂੰ ਜਿੰਨੀ ਵਾਰੀ ਪੜ੍ਹੋਗੇ, ਇਹਦੇ ਚੋਂ ਐਸੇ ਤੱਥ ਨਿਕਲ ਕੇ ਆਉਂਦੇ ਨੇ ਕਿਸਾਨ ਮਾਰੂ ਕਿ ਮੈਨੂੰ ਲੱਗਦਾ ਕਿ ਰੂਹ ਕੰਬਦੀ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਨਾਲ ਕਰਨ ਕੀ ਜਾ ਰਹੀ। ਹੁਣ ਮੇਰਾ ਬੜਾ ਸਿੱਧਾ ਜਿਹਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹੈ ਕਿ ਜਿਹੜੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਕਿਸਾਨਾਂ ਦੀਆਂ ਦੱਬਣੀਆਂ ਚਾਹੁੰਦੇ ਹੋ, ਕਿਸਾਨ ਨੇ ਜ਼ਮੀਨਾਂ ਦੇ ਉੱਤੇ ਕ੍ਰੈਡਿਟ ਲਿਮਿਟ ਬਣਾਈ ਹੈ, ਉਹਨਾਂ ਦੇ ਕਾਰਡ ਬਣੇ ਨੇ। ਸੋ ਲੈਂਡ ਪੂਲਿੰਗ ਦੇ ਵਿੱਚ ਜਦੋਂ ਇਹ ਜ਼ਮੀਨ ਧੱਕੇ ਨਾਲ ਤੁਸੀਂ ਲੈ ਲਓਗੇ, ਉਹ ਲੋਨ ਦਾ ਕੀ ਬਣੇਗਾ? ਸੋ ਅੱਜ ਅਖਬਾਰ ਦੇ ਵਿੱਚ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ, ਇਹਨਾਂ ਦੇ ਮੰਤਰੀ ਮੁੰਡੀਆਂ ਸਾਹਿਬ ਦੀ ਲੱਗੀ ਹੈ। ਕਹਿੰਦੇ ਜੀ ਉਹ ਜਿਹੜੀ ਕ੍ਰੈਡਿਟ ਲਿਮਿਟ ਹੈ, ਉਹ ਜਿਹੜਾ ਅਸੀਂ ਪਲਾਟ ਦੇਵਾਂਗੇ, ਉਹ ਪਲਾਟ ਤੇ ਸ਼ਿਫਟ ਹੋ ਜੂ। ਮਤਲਬ ਕਿਸਾਨ ਦੀ ਜ਼ਮੀਨ ਦੱਬ ਕੇ ਉਹ ਜਿਹੜਾ ਦੋ ਚਾਰ ਸੌ ਗਜ ਦਾ ਪਲਾਟ ਵੀ ਕਿਸਾਨ ਨੂੰ ਦੇਣਾ ਹੈ, ਉਹਦੇ ਤੇ ਵੀ ਉਹ ਲੋਨ ਚੜ੍ਹ ਜਾਣਾ। ਅੱਗੇ ਜਿਹੜੀ ਲੈਂਡ ਐਕੁਜੀਸ਼ਨ ਸੀ, ਉਦੋਂ ਜ਼ਮੀਨ ਜਦੋਂ ਲੈਂਡ ਐਕਵਾਇਰ ਹੁੰਦੀ ਸੀ, ਉਹਦਾ ਪੈਸਾ ਮਿਲਦਾ ਸੀ, ਉਹ ਚੋਂ ਲੋਨ ਕੱਟਿਆ ਜਾਂਦਾ ਸੀ। ਹੁਣ ਪੈਸਾ ਤਾਂ ਕੋਈ ਮਿਲਣਾ ਨਹੀਂ, ਸੋ ਜਿਹੜੀ ਕ੍ਰੈਡਿਟ ਲਿਮਿਟ ਹੈ, ਉਹ ਪਲਾਟ ਤੇ ਚੜ੍ਹ ਜਾਣੀ ਹੈ। ਮੈਨੂੰ ਲੱਗਦਾ ਵੀ ਦਸ ਪੰਦਰਾਂ ਸਾਲ ਉਹ ਜ਼ਮੀਨਾਂ ਡਿਵੈਲਪ ਨਹੀਂ ਹੋਣੀਆਂ। ਪਤਾ ਨਹੀਂ ਕਿਸਾਨ ਨੂੰ ਕਦੋਂ ਪਲਾਟ ਮਿਲਣਾ। ਜਦ ਨੂੰ ਉਹਦਾ ਪਲਾਟ ਲੈਣ ਦਾ ਟਾਈਮ ਆਉਣਾ, ਉਦੋਂ ਨੂੰ ਤਾਂ ਕਹਿ ਦੇਣਗੇ ਕਿ ਜੀ ਤੇਰਾ ਲੋਨ ਖੜਾ ਸੀ, ਉਹਦਾ ਇੰਨਾ ਵਿਆਜ ਬਣ ਗਿਆ, ਉਹ ਤਾਂ ਮੈਨੂੰ ਲੱਗਦਾ ਪਲਾਟ ਹੀ ਸਾਰਾ ਵਿਆਜ ਦੇ ਵਿੱਚ ਚਲਾ ਜਾਣਾ। ਇਹ ਤਾਂ ਹੋਰ ਵੀ ਵੱਡੀ ਠੱਗੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਕਿਸਾਨ ਨਾਲ ਮਾਰਨ ਜਾ ਰਹੇ ਹੋ। ਮਤਲਬ ਇਹ ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ? ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ।
ਇਸ ਦੌਰਾਨ ਅਰਸ਼ਦੀਪ ਕਲੇਰ ਨੇ ਵੱਡਾ ਸਵਾਲ ਕੀਤਾ ਕਿ ਪੰਜਾਬ ਦੇ ਦੋ ਸੌ ਸੈਂਤੀ ਛੋਟੇ ਵੱਡੇ ਸ਼ਹਿਰ ਤਿਹੱਤਰ ਸੌ ਸੈਂਤੀ ਏਕੜ ਜ਼ਮੀਨ ਵਿੱਚ ਵਸੇ ਹੋਏ ਹਨ, ਤਾਂ ਤਰਤਾਲੀ ਹਜ਼ਾਰ ਨੌ ਸੌ ਤਰਾਸੀ ਏਕੜ ਜ਼ਮੀਨ ਲੈ ਕੇ ਪੰਜਾਬ ਦੇ ਪਿੰਡਾਂ ਨੂੰ ਕਿਉਂ ਉਜਾੜਿਆ ਜਾ ਰਿਹਾ ਹੈ?
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੋਈ ਮੰਤਰੀ ਮੰਡਲ ਦੀ ਮੀਟਿੰਗ ਨੇ ਸੂਬੇ ਦੇ ਵਿੱਚ ਬਲਾਕਾਂ ਦੇ ਪੁਨਰਗਠਨ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਸ ਗੱਲ ਦਾ ਪ੍ਰਗਟਾਵਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੰਤਰੀ ਮੰਡਲ ਦੀ ਮੀਟਿੰਗ ਤੋਂ ਬਾਅਦ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਕੁੱਲ ਇੱਕ ਸੌ ਚੁਰੰਜਾ ਬਲਾਕ ਨੇ, ਜਿਨ੍ਹਾਂ ਦਾ ਸਿਰਫ ਪੁਨਰਗਠਨ ਕੀਤਾ ਜਾਵੇਗਾ ਤੇ ਇਹਨਾਂ ਦੀ ਗਿਣਤੀ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ।
ਪੰਜਾਬ ਸਰਕਾਰ ਵੱਲੋਂ ਬਲਾਕ ਪੱਧਰੀ ਪ੍ਰਸ਼ਾਸਨਿਕ ਢਾਂਚੇ ਨੂੰ ਲੈ ਕੇ ਵੱਡਾ ਕਦਮ ਚੁੱਕਦੇ ਹੋਏ ਸੂਬੇ ਦੇ ਸਾਰੇ ਇੱਕ ਸੌ ਚੁਰੰਜਾ ਬਲਾਕਾਂ ਦਾ ਪੁਨਰਗਠਨ ਕੀਤਾ ਗਿਆ ਹੈ। ਸੂਬੇ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਲੰਮੇ ਸਮੇਂ ਤੋਂ ਪੰਜਾਬ 'ਚ ਬਲਾਕਾਂ ਦੀ ਰੀਆਰਗੇਨਾਈਜੇਸ਼ਨ ਨਹੀਂ ਹੋਈ। ਉਹਨਾਂ ਕਿਹਾ ਕਿ ਹੁਣ ਬਲਾਕਾਂ ਦੇ ਨਾਂ 'ਚ ਤਬਦੀਲੀਆਂ ਕੀਤੀਆਂ ਜਾਣਗੀਆਂ ਤਾਂ ਜੋ ਇਲਾਕਾ ਵਾਸੀਆਂ ਦੇ ਹੌਸਲੇ, ਲੋਕਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਿਆ ਜਾ ਸਕੇ। ਇਸ ਦੌਰਾਨ ਹਰਪਾਲ ਚੀਮਾ ਨੇ ਸਾਫ਼ ਕੀਤਾ ਕਿ ਇਹ ਸਿਰਫ ਇੱਕ ਪੁਨਰਗਠਨ ਹੈ, ਕੋਈ ਨਵਾਂ ਬਲਾਕ ਨਹੀਂ ਬਣਾਇਆ ਜਾਵੇਗਾ।
ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਅੰਦਰ ਜਿਹੜੇ ਬਲਾਕਾਂ ਦਾ ਪੁਨਰਗਠਨ ਸੀਗਾ, ਬਲਾਕਾਂ ਦੇ ਪੁਨਰਗਠਨ ਦੀ ਜਿਹੜੀ ਆ ਉਹਨੂੰ ਤਰਕਸੰਗਤ ਬਣਾਇਆ ਗਿਆ, ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ, ਕਿਉਂਕਿ ਬਹੁਤ ਸਾਰੇ ਵਿਲੇਜ ਜਿਹੜੇ ਸੀਗੇ ਉਹ ਸ਼ਹਿਰ ਮੰਨ ਲਓ ਸੰਗਰੂਰ ਦੇ ਨਾਲ ਸੀ, ਪਰ ਲੇਕਿਨ ਬਲਾਕ ਉਹਨਾਂ ਦਾ ਸੰਗਰੂਰ ਸੁਨਾਮ ਪੈਂਦਾ ਸੀਗਾ। ਜਿਸ ਤਰ੍ਹਾਂ ਮੇਰੇ ਹਲਕੇ ਦੇ ਕੁਝ ਪਿੰਡ ਜਿਹੜੇ ਉਹ ਦਿੜਵੇ ਦੇ ਨਾਲ ਸੀਗੇ, ਪਰ ਲੇਕਿਨ ਬਲਾਕ ਉਹਨਾਂ ਨੂੰ ਲਹਿਰਾ ਪੈਂਦਾ ਸੀਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪ੍ਰਸ਼ਾਸਨ ਚਲਾਉਣ ਦੇ ਅੰਦਰ ਸਰਕਾਰ ਨੂੰ ਆ ਰਹੀਆਂ ਸੀਗੀਆਂ, ਔਰ ਐਫੀਸ਼ੀਐਂਸੀ ਜਿਹੜੀ ਪ੍ਰਸ਼ਾਸਨ ਦੀ ਐਫੀਸ਼ੀਐਂਸੀ ਹੁੰਦੀ ਆ ਉਹ ਮੈਂ ਸਮਝਦਾ ਅੱਛੇ ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾਉਂਦੇ ਸੀ, ਔਰ ਪਲਾਨਿੰਗ ਜਿਹੜੀ ਆ ਉਹ ਅੱਛੇ ਤਰੀਕੇ ਨਹੀਂ ਨਾਲ ਨਹੀਂ ਹੋ ਹੋ ਪਾਉਂਦੀ ਸੀ, ਔਰ ਐਗਜ਼ੀਕਿਊਸ਼ਨ ਜਿਹੜੀ ਆ ਉਹਦੀ ਇਫੈਕਟਿਵਨੈਸ ਜਿਹੜੀ ਪ੍ਰਭਾਵਿਤ ਹੁੰਦੀ ਸੀਗੀ। ਸੋ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹ ਵੱਡਾ ਬਦਲਾਵ ਕੀਤਾ ਗਿਆ, ਔਰ ਪੰਜਾਬ ਦੇ ਅੰਦਰ ਜਿਹੜੇ ਕੋਈ ਬਲਾਕ ਵਧਾਇਆ ਨਹੀਂ ਗਿਆ, ਕੋਈ ਨਵੇਂ ਬਲਾਕ ਦੀ ਕ੍ਰੀਏਸ਼ਨ ਨਹੀਂ ਕੀਤੀ ਗਈ, ਕੋਈ ਨਵਾਂ ਬਲਾਕ ਨਹੀਂ ਬਣਾਇਆ ਗਿਆ, ਬਲਕਿ ਜਿਹੜੇ ਪੁਰਾਣੇ ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਉਹਨਾਂ ਇੱਕ ਸੌ ਚੁਰੰਜਾ ਬਲਾਕਾਂ ਦੀ ਰੀਸਟਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ। ਸੋ ਹੁਣ ਨਵੇਂ ਇੱਕ ਸੌ ਚੁਰੰਜਾ ਬਲਾਕਾਂ ਦੇ ਕਈਆਂ ਦੇ ਨਾਮ ਵੀ ਬਦਲੇ ਨੇਗੇ, ਤੋ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ। ਸੋ ਇਹਦੇ ਨਾਲ ਮੈਂ ਸਮਝਦਾ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ।
ਇਸ ਦੇ ਨਾਲ ਹੀ ਹਰਪਾਲ ਚੀਮਾ ਨੇ ਪੰਜਾਬ ਅਤੇ ਹਰਿਆਣਾ ਵਿਚਕਾਰ ਪਾਣੀ ਸੰਬੰਧੀ ਮੁੱਦਿਆਂ ਤੇ ਚੁੱਪੀ ਤੋੜੀ। ਉਹਨਾਂ ਦੱਸਿਆ ਕਿ ਨਹਿਰਾਂ ਦੀ ਸਾਂਭ ਸੰਭਾਲ ਲਈ ਪੰਜਾਬ ਵੱਲੋਂ ਹਰਿਆਣਾ ਨੂੰ ਇੱਕ ਸੌ ਤੇਰਾਂ ਕਰੋੜ ਰੁਪਏ ਦੇ ਬਿੱਲ ਭੇਜੇ ਗਏ ਨੇ, ਪਰ ਹਰਿਆਣਾ ਨੇ ਨਾ ਤਾਂ ਇਹਨਾਂ ਰਕਮਾਂ ਦੀ ਅਦਾਇਗੀ ਕੀਤੀ ਤੇ ਨਾ ਹੀ ਵਾਧੂ ਪਾਣੀ ਦਾ ਕੋਈ ਭੁਗਤਾਨ ਕੀਤਾ।
ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਕੇਂਦਰ ਸਰਕਾਰ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਉਹ ਲਗਾਤਾਰ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਜੰਗਬੰਦੀ ਵਾਲੇ ਬਿਆਨ ਉੱਤੇ ਕੇਂਦਰ ਸਰਕਾਰ ਤੋਂ ਸਵਾਲ ਕਰ ਰਹੇ ਨੇ, ਪਰ ਹਾਲੇ ਤੱਕ ਕੋਈ ਵੀ ਸਪਸ਼ਟੀਕਰਨ ਸਾਹਮਣੇ ਨਹੀਂ ਆਇਆ। ਤੇ ਹੁਣ ਇੱਕ ਵਾਰ ਫਿਰ ਰਾਹੁਲ ਗਾਂਧੀ ਨੇ ਦਾਅਵਾ ਕੀਤਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੰਗਬੰਦੀ ਦੇ ਲਈ ਵਿਚੋਲਗੀ ਸੰਬੰਧੀ ਦਾਅਵਿਆਂ ਉੱਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਨਾਮ ਕਿਉਂ ਨਹੀਂ ਲਿਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਉਹ ਅਜਿਹਾ ਕਰਨਗੇ ਤਾਂ ਟਰੰਪ ਸਾਰੀ ਸੱਚਾਈ ਉਹਨਾਂ ਦੇ ਸਾਹਮਣੇ ਰੱਖ ਦੇਣਗੇ।
ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨੇ ਦਾਅਵਾ ਕੀਤਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੰਗਬੰਦੀ ਲਈ ਵਿਚੋਲਗੀ ਸੰਬੰਧੀ ਦਾਅਵਿਆਂ ਦੇ ਸੰਦਰਭ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦਾ ਨਾਮ ਕਿਉਂ ਨਹੀਂ ਲੈ ਰਹੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇਕਰ ਉਹ ਅਜਿਹਾ ਕਰਨਗੇ ਤਾਂ ਟਰੰਪ ਸਾਰੀ ਸੱਚਾਈ ਸਾਹਮਣੇ ਰੱਖ ਦੇਵੇਗਾ। ਰਾਹੁਲ ਗਾਂਧੀ ਨੇ ਸੰਸਦੀ ਕੰਪਲੈਕਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਰਿਆਂ ਨੂੰ ਪਤਾ ਹੈ ਕਿ ਕੀ ਹੋਇਆ ਹੈ। ਕਾਂਗਰਸ ਦੇ ਸਾਬਕਾ ਪ੍ਰਧਾਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ ਇਹ ਨਹੀਂ ਕਿਹਾ ਕਿ ਟਰੰਪ ਝੂਠ ਬੋਲ ਰਹੇ ਹਨ। ਸਾਰਿਆਂ ਨੂੰ ਪਤਾ ਹੈ ਕਿ ਕੀ ਹੋਇਆ ਹੈ, ਉਹ ਬੋਲ ਨਹੀਂ ਪਾ ਰਹੇ, ਇਹੀ ਹਕੀਕਤ ਹੈ। ਉਹਨਾਂ ਕਿਹਾ ਕਿ ਜੇਕਰ ਪ੍ਰਧਾਨ ਮੰਤਰੀ ਬੋਲਦੇ ਹਨ ਤਾਂ ਟਰੰਪ ਵੀ ਬੋਲ ਪੈਣਗੇ। ਉਹਨਾਂ ਕਿਹਾ ਕਿ ਟਰੰਪ ਖੁੱਲ੍ਹ ਕੇ ਬੋਲ ਦੇਣਗੇ ਤੇ ਪੂਰੀ ਸੱਚਾਈ ਖੋਲ੍ਹ ਕੇ ਰੱਖ ਦੇਣਗੇ, ਇਸ ਲਈ ਪ੍ਰਧਾਨ ਮੰਤਰੀ ਮੋਦੀ ਨਹੀਂ ਬੋਲ ਰਹੇ। ਗਾਂਧੀ ਨੇ ਕਿਹਾ ਕਿ ਅਜੇ ਉਹ ਵਪਾਰ ਸਮਝੌਤਾ ਚਾਹੁੰਦੇ ਹਨ, ਉੱਥੇ ਉਹ ਟਰੰਪ ਨੂੰ ਦਬਾਉਣਗੇ। ਤੁਸੀਂ ਦੇਖਣਾ ਕਿ ਕਿਹੋ ਜਿਹਾ ਵਪਾਰ ਸਮਝੌਤਾ ਹੁੰਦਾ ਹੈ।
So it's obvious. I mean, Prime Minister has not said that Trump is lying. It's obvious what has happened. सबको मालूम है, बोल नहीं पा रहे। That is the reality. नहीं, क्योंकि सच्चाई है ना। अगर पीएम ने बोल दिया तो फिर वो खुल के बोलेगा और वो पूरी सच्चाई रख देगा, तो इसलिए नहीं बोल पा रहे। नहीं, अभी क्या होगा, अभी वो कह रहा है, वो कह क्यों रहा है? क्योंकि वो अपनी ट्रेड डील चाहता है, तो वहां पे दबाएगा इनको। आप देखना कैसी ट्रेड डील बनती है।
ਤੁਹਾਨੂੰ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਗਾਤਾਰ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੰਗਬੰਦੀ ਉਹਨਾਂ ਵੱਲੋਂ ਕਰਵਾਈ ਗਈ ਹੈ। ਟਰੰਪ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਵਪਾਰ ਦੀ ਧਮਕੀ ਦੇ ਕੇ ਇਹਨਾਂ ਦੋਹਾਂ ਦੇਸ਼ਾਂ ਨੂੰ ਮਨਾਇਆ ਗਿਆ ਹੈ। ਉਹਨਾਂ ਕਿਹਾ ਕਿ ਦੋਵੇਂ ਦੇਸ਼ ਨਿਊਕਲੀਅਰ ਦੇਸ਼ ਹਨ, ਜਿਸ ਕਾਰਨ ਇਹਨਾਂ ਦੋਵਾਂ ਦੇਸ਼ਾਂ ਦੀ ਜੰਗ ਕਾਰਨ ਵੱਡਾ ਨੁਕਸਾਨ ਹੋ ਸਕਦਾ ਹੈ। ਉਹਨਾਂ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹਨਾਂ ਨੇ ਇਹ ਜੰਗ ਰੁਕਵਾ ਦਿੱਤੀ ਸੀ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਿਆਨ ਨੇ ਭਾਰਤ ਦੀ ਰਾਜਨੀਤੀ ਨੂੰ ਗਰਮਾਇਆ ਹੋਇਆ। ਹੁਣ ਇਸ ਤੇ ਭਾਜਪਾ ਸੰਸਦ ਮੈਂਬਰ ਰਵੀ ਕਿਸ਼ਨ ਨੇ ਕਿਹਾ ਕਿ ਮੈਨੂੰ ਟਰੰਪ ਦੇ ਬਿਆਨਾਂ ਬਾਰੇ ਕੁਝ ਵੀ ਨਹੀਂ ਪਤਾ, ਮੈਂ ਆਪਣੇ ਪ੍ਰਧਾਨ ਮੰਤਰੀ ਦੀ ਗੱਲ ਮੰਨਦਾ ਹਾਂ। ਉਹਨਾਂ ਕਿਹਾ ਕਿ ਕਿਸੇ ਵਿਦੇਸ਼ੀ ਨੇਤਾ ਨੇ ਫੋਨ ਨਹੀਂ ਕੀਤਾ, ਉਸ ਦੇਸ਼ ਦੇ ਉੱਪ ਰਾਸ਼ਟਰਪਤੀ ਨੇ ਫੋਨ ਕੀਤਾ, ਪਰ ਉਹ ਫੋਨ ਨਹੀਂ ਚੁੱਕ ਸਕੇ। ਮੈਂ ਇਸ ਗੱਲ ਨੂੰ ਪੱਕਾ ਮੰਨਦਾ ਹਾਂ। ਮੈਨੂੰ ਟਰੰਪ ਉੱਤੇ ਕੀ ਬਿਆਨ ਦੇਣਾ ਚਾਹੀਦਾ ਹੈ, ਮੈਂ ਆਪਣੇ ਨੇਤਾ ਦੇ ਸ਼ਬਦਾਂ ਨੂੰ ਸੱਚ ਮੰਨਦਾ।
ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਾਲੇ ਘਮਾਸਾਨ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਪਾਕਿਸਤਾਨ ਵਿੱਚ ਸਥਿਤ ਕਈ ਅੱਤਵਾਦੀਆਂ ਦੇ ਟਿਕਾਣੇ ਨੂੰ ਤਬਾਹ ਕਰ ਦਿੱਤਾ ਗਿਆ। ਇਸ ਦੌਰਾਨ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਲਖੀ ਦੇਖਣ ਨੂੰ ਮਿਲੀ।
ਤੇ ਚਾਰੇ ਪਾਸੇ ਜੰਗ ਦੇ ਹਾਲਾਤ ਬਣ ਗਏ। ਪਰ ਕੁਝ ਸਮੇਂ ਬਾਅਦ ਦੋਵਾਂ ਦੇਸ਼ਾਂ ਵਿੱਚ ਜੰਗਬੰਦੀ ਹੋ ਗਈ, ਜਿਸ ਦਾ ਸਿਹਰਾ ਡੋਨਾਲਡ ਟਰੰਪ ਵੱਲੋਂ ਆਪਣੇ ਸਿਰ ਤੇ ਲਿਆ ਜਾਂਦਾ ਰਿਹਾ ਹੈ। ਡੋਨਾਲਡ ਟਰੰਪ ਵੱਲੋਂ ਹੁਣ ਤੱਕ ਕਈ ਵਾਰ ਇਹ ਕਿਹਾ ਜਾਂਦਾ ਰਿਹਾ ਹੈ ਕਿ ਉਹਨਾਂ ਵੱਲੋਂ ਹੀ ਭਾਰਤ ਤੇ ਪਾਕਿਸਤਾਨ ਦੀ ਜੰਗ ਨੂੰ ਰੋਕਿਆ ਗਿਆ। ਇਸ ਤੇ ਵਿਰੋਧੀਆਂ ਵੱਲੋਂ ਕੇਂਦਰ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਭਾਰਤ ਦੀ ਬੀਜੇਪੀ ਸਰਕਾਰ ਨੂੰ ਬੇਬਸ ਦੱਸ ਰਹੇ ਨੇ। ਇਸ ਤੇ ਭਾਜਪਾ ਦੇ ਸੰਸਦ ਮੈਂਬਰ ਰਵੀ ਕਿਸ਼ਨ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੈਨੂੰ ਪੂਰਾ ਭਰੋਸਾ ਹੈ। ਉਹਨਾਂ ਕਿਹਾ ਕਿ ਮੈਂ ਡੋਨਾਲਡ ਟਰੰਪ ਤੇ ਭਰੋਸਾ ਕਰਨ ਦੀ ਥਾਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਭਰੋਸਾ ਕਰਾਂਗਾ। ਜੋ ਕਹਿ ਰਹੇ ਹਨ ਉਹੀ ਸਹੀ ਹੈ।
विपक्ष का काम है, वो मान लेगा प्रधानमंत्री मोदी जी को, तो जिनके पास जो चालीस पचास सीटें बची हैं या उनके पास कुछ जमीनें बची हैं वो भी खत्म हो जाएगी। उनको कल ही के भाषण के बाद हम देखे बाहर चर्चा कर रहे थे कि अब बिहार गया हाथ से, अब उत्तर प्रदेश का चुनाव गया, अब बंगाल गया। ये भाषण जो प्रधानमंत्री जी का था उसने हमारी सरकार को और मजबूती दी, एक सौ चालीस करोड़ को और बल दिया, सेना को सबसे ज्यादा बल दिया। कल का भाषण एक विराट भाषण था, ऐतिहासिक था, सदियों तक याद किया जाने वाला भाषण था। आप मेरी बात याद रखिएगा। कल हमको ट्रंप बाबू की बात का कोनो पता नहीं, मुझे अपने प्रधानमंत्री की बात पर विश्वास है। उन्होंने कहा किसी भी विदेश के नेता ने हमको, विदेशी नेता ने फोन नहीं किया। एक घंटा आया था उनके वहां के वाइस प्रेसिडेंट का, एक घंटा फोन नहीं उठा पाए, लेकिन मुझे किसी नेता का फोन नहीं आया। हम उसी बात को अटल मानते हैं। ट्रंप वहां क्या बोलते हैं, हम ट्रंप पर क्या बयानबाजी करें और उनकी बातों का असर मुझ पर क्या होगा। मैं अपने नेता की बातों को सत्य मानता हूं, क्योंकि उनका सत्य मैं यहां भारत में रह के देख रहा हूं, कैसे मारे हैं, कैसे भारतीय आत्मनिर्भर भारत हथियार से मारे हैं पाकिस्तान को, और कैसे पाकिस्तान कांपा है वो देखा।
ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰ ਸਰਕਾਰ ਦੇ ਮੰਤਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਕਿਸੇ ਦੇ ਕਹਿਣ ਤੇ ਜੰਗਬੰਦੀ ਨਹੀਂ ਕੀਤੀ ਗਈ। ਇਹ ਫੈਸਲਾ ਦੋਵੇਂ ਦੇਸ਼ਾਂ ਦਾ ਸੀ।
ਰੂਸ ਦੇ ਮਾਸਕੋ ਦੇ ਵਿੱਚ ਇੱਕ ਦਰਦਨਾਕ ਹਾਦਸੇ ਦੇ ਵਿੱਚ ਖੰਨਾ ਸ਼ਹਿਰ ਦੇ ਵੀਹ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਧਰੁਵ ਨਾਮ ਦਾ ਇਹ ਨੌਜਵਾਨ ਪੜ੍ਹਾਈ ਦੇ ਲਈ ਰੂਸ ਗਿਆ ਸੀਗਾ। ਧਰੁਵ ਕਪੂਰ ਮਾਸਕੋ ਤੋਂ ਲਗਭਗ ਪੰਜਾਹ ਕਿਲੋਮੀਟਰ ਦੂਰ ਇੱਕ ਬੀਚ ਉੱਤੇ ਆਪਣੇ ਦੋਸਤਾਂ ਦੇ ਨਾਲ ਨਹਾਉਣ ਦੇ ਲਈ ਗਿਆ ਸੀ। ਇਸ ਦੌਰਾਨ ਅਚਾਨਕ ਪਾਣੀ ਦਾ ਬਹਾਵ ਇੰਨਾ ਵੱਧ ਗਿਆ ਅਤੇ ਸਾਈ ਧਰੁਵ ਕਪੂਰ ਅਤੇ ਉਸਦਾ ਦੋਸਤ ਪਾਣੀ ਦੀਆਂ ਲਹਿਰਾਂ ਦੇ ਵਿੱਚ ਡੁੱਬ ਗਏ। ਧਰੁਵ ਕਪੂਰ ਦੇ ਦੋਸਤਾਂ ਨੂੰ ਬਚਾ ਲਿਆ ਗਿਆ, ਪਰ ਧਰੁਵ ਕਪੂਰ ਦੀ ਜਾਨ ਚਲੀ ਗਈ।
ਪੰਜਾਬ ਦੇ ਇੱਕ ਨੌਜਵਾਨ ਦੀ ਰੂਸ ਵਿੱਚ ਮੌਤ ਹੋ ਗਈ। ਉਹ ਆਪਣੇ ਦੋਸਤਾਂ ਨਾਲ ਸਮੁੰਦਰ ਵਿੱਚ ਤੈਰਨ ਗਿਆ ਸੀ, ਉੱਥੇ ਫਸ ਗਿਆ ਤੇ ਡੁੱਬ ਗਿਆ। ਮ੍ਰਿਤਕ ਦੀ ਪਛਾਣ ਵੀਹ ਸਾਲਾ ਸਾਈਂ ਧਰੁਵ ਕਪੂਰ ਵਜੋਂ ਹੋਈ ਹੈ, ਜੋ ਲੁਧਿਆਣਾ ਦੇ ਖੰਨਾ ਵਿੱਚ ਅਮਲੋਹ ਰੋਡ ਤੇ ਸਨ ਸਿਟੀ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਧਰੁਵ ਰੂਸ ਦੇ ਮਾਸਕੋ ਵਿੱਚ ਪੜ੍ਹ ਰਿਹਾ ਸੀ। ਐਤਵਾਰ ਨੂੰ ਸਾਈਂ ਧਰੁਵ ਆਪਣੇ ਤਿੰਨ ਦੋਸਤਾਂ ਨਾਲ ਮਾਸਕੋ ਦੇ ਸਮੁੰਦਰ ਕੰਢੇ ਨਹਾਉਣ ਲਈ ਗਿਆ ਸੀ। ਇਸ ਦੌਰਾਨ ਉਹ ਸਮੁੰਦਰ ਦੀਆਂ ਤੇਜ਼ ਲਹਿਰਾਂ ਵਿੱਚ ਫਸ ਗਿਆ, ਪਰ ਉਸਦੇ ਦੋਸਤ ਬਾਲ-ਬਾਲ ਬਚ ਗਏ। ਜਦੋਂ ਤੱਕ ਸਾਈਂ ਧਰੁਵ ਨੂੰ ਬਚਾਇਆ ਗਿਆ ਤੇ ਬਾਹਰ ਕੱਢਿਆ ਗਿਆ, ਉਸ ਦੀ ਮੌਤ ਹੋ ਚੁੱਕੀ ਸੀ। ਸਾਈਂ ਨੂੰ ਰੂਸ ਤੋਂ ਬਚਾਏ ਜਾਣ ਦੇ ਹਸਪਤਾਲ ਵਿੱਚ ਲਿਜਾਏ ਜਾਣ ਦੀ ਫੁਟੇਜ ਪਰਿਵਾਰ ਤੱਕ ਪਹੁੰਚ ਗਈ ਹੈ। ਪਿਤਾ ਕਰਨ ਕਪੂਰ ਨੇ ਕਿਹਾ ਕਿ ਅਮਲੋਹ ਰੋਡ ਤੇ ਕਰਜ਼ਾ ਸਲਾਹਕਾਰ ਵਜੋਂ ਇੱਕ ਛੋਟਾ ਜਿਹਾ ਦਫ਼ਤਰ ਚਲਾਉਂਦਾ ਹੈ। ਪਰਿਵਾਰ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈ। ਕੁਝ ਸਮਾਂ ਪਹਿਲਾਂ ਧਰੁਵ ਨੂੰ ਰੂਸ ਭੇਜਿਆ ਗਿਆ ਸੀ। ਉਹ ਵੀਜ਼ਾ ਸ਼ਰਤਾਂ ਅਨੁਸਾਰ ਛੇ ਮਹੀਨਿਆਂ ਬਾਅਦ ਵਾਪਸ ਆਇਆ। ਲਗਭਗ ਇੱਕ ਸਾਲ ਪਹਿਲਾਂ ਉਸ ਨੂੰ ਦੁਬਾਰਾ ਸਟੱਡੀ ਵੀਜ਼ਾ ਤੇ ਭੇਜਿਆ ਗਿਆ ਸੀ। ਹਾਦਸੇ ਵਾਲੇ ਦਿਨ ਧਰੁਵ ਨੇ ਪਹਿਲਾਂ ਘਰ ਫੋਨ ਕੀਤਾ ਸੀ ਤੇ ਆਪਣੇ ਪਿਤਾ ਨੂੰ ਦੱਸਿਆ ਸੀ ਕਿ ਉਹ ਆਪਣੇ ਦੋਸਤਾਂ ਨਾਲ ਸਮੁੰਦਰ ਕੰਢੇ ਸੈਰ ਕਰਨ ਜਾ ਰਿਹਾ ਹੈ। ਉਸ ਦੇ ਪਿਤਾ ਸ਼ੁਰੂ ਵਿੱਚ ਇਸ ਦੇ ਵਿਰੁੱਧ ਸਨ, ਪਰ ਉਸ ਨੇ ਸੋਚਿਆ ਕਿ ਉਸ ਦੇ ਪੁੱਤਰ ਨੂੰ ਇੱਕ ਹਫ਼ਤੇ ਬਾਅਦ ਜਾਣਾ ਪਵੇਗਾ, ਤਾਂ ਉਸ ਨੂੰ ਕਿਉਂ ਰੋਕਿਆ ਜਾਵੇ। ਥੋੜ੍ਹੀ ਦੇਰ ਬਾਅਦ ਉਸ ਨੂੰ ਇੱਕ ਫੋਨ ਆਇਆ ਕਿ ਉਸ ਦਾ ਪੁੱਤਰ ਸਮੁੰਦਰ ਵਿੱਚ ਵਹਿ ਗਿਆ ਹੈ ਤੇ ਉਸ ਦੀ ਲਾਸ਼ ਕੱਢ ਲਈ ਗਈ ਹੈ। ਧਰੁਵ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਇੱਥੇ ਮਾਪੇ ਤੇ ਭੈਣ ਬੇਸਬਰੀ ਨਾਲ ਉਸ ਦਾ ਇੰਤਜ਼ਾਰ ਕਰ ਰਹੇ ਸਨ। ਭੈਣ ਆਪਣੇ ਭਰਾ ਨੂੰ ਰੱਖੜੀ ਭੇਜਣ ਵਾਸਤੇ ਸੋਚ ਰਹੀ ਸੀ। ਜਦੋਂ ਉਸ ਨੂੰ ਵਿਦੇਸ਼ ਤੋਂ ਭਰਾ ਦੀ ਮੌਤ ਦੀ ਖਬਰ ਮਿਲੀ, ਪਰਿਵਾਰ ਨੇ ਕੇਂਦਰ ਅਤੇ ਪੰਜਾਬ ਦੋਵਾਂ ਸਰਕਾਰਾਂ ਤੋਂ ਮਦਦ ਮੰਗੀ ਹੈ। ਉਹ ਭਾਰਤ ਵਿੱਚ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਕਰਨਾ ਚਾਹੁੰਦੇ ਨੇ ਤੇ ਲਾਸ਼ ਨੂੰ ਵਾਪਸ ਲਿਆਉਣ ਵਿੱਚ ਮਦਦ ਚਾਹੁੰਦੇ ਹਨ। ਇਹ ਪ੍ਰਕਿਰਿਆ ਵਿਦੇਸ਼ੀ ਧਰਤੀ ਤੇ ਬਹੁਤ ਮੁਸ਼ਕਲ ਤੇ ਮਹਿੰਗੀ ਹੈ, ਜਿਸ ਨੂੰ ਉਹ ਪੂਰਾ ਕਰਨ ਦੇ ਯੋਗ ਨਹੀਂ ਹਨ। ਪਰਿਵਾਰ ਵੱਲੋਂ ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਈਮੇਲ ਰਾਹੀਂ ਅਪੀਲ ਕੀਤੀ ਗਈ ਹੈ ਕਿ ਮਦਦ ਪੋਰਟਲ ਤੇ ਵੀ ਅਰਜ਼ੀ ਪਾ ਦਿੱਤੀ ਗਈ ਹੈ। ਇਸ ਦੌਰਾਨ ਪੰਜਾਬ ਸਰਕਾਰ ਨੂੰ ਵੀ ਲਗਾਤਾਰ ਪਰਿਵਾਰ ਵੱਲੋਂ ਬੇਨਤੀ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਕਿਸੇ ਵੀ ਹਾਲਤ ਵਿੱਚ ਉਹਨਾਂ ਦੇ ਜੱਦੀ ਘਰ ਲਿਆਂਦਾ ਜਾਵੇ। ਇਸ ਦੌਰਾਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਇੰਗਲੈਂਡ ਵਿਰੁੱਧ ਚੱਲ ਰਹੀ ਟੈਸਟ ਸੀਰੀਜ਼ ਸ਼ੁਭਮਨ ਗਿੱਲ ਦੀ ਟੈਸਟ ਕਪਤਾਨ ਵਜੋਂ ਪਹਿਲੀ ਸੀਰੀਜ਼ ਹੈ, ਜਿਸ ਦਾ ਆਖਰੀ ਮੈਚ ਇਕੱਤੀ ਜੁਲਾਈ ਤੋਂ ਓਵਲ ਕ੍ਰਿਕਟ ਗਰਾਊਂਡ ਉੱਤੇ ਖੇਡਿਆ ਜਾਵੇਗਾ। ਗਿੱਲ ਨੇ ਪਹਿਲੀ ਸੀਰੀਜ਼ ਦੇ ਵਿੱਚ ਕਈ ਰਿਕਾਰਡ ਬਣਾਏ ਅਤੇ ਹੁਣ ਆਖਰੀ ਮੈਚ ਦੇ ਵਿੱਚ ਵੀ ਉਹ ਪੰਜ ਵੱਡੇ ਰਿਕਾਰਡ ਤੋੜ ਸਕਦੇ ਨੇ, ਜੋ ਐਮ ਐਸ ਧੋਨੀ, ਵਿਰਾਟ ਕੋਹਲੀ, ਰੋਹਿਤ ਸ਼ਰਮਾ ਵਰਗੇ ਦਿੱਗਜ ਆਪਣੇ ਪੂਰੇ ਕਰੀਅਰ ਦੇ ਵਿੱਚ ਨਹੀਂ ਕਰ ਸਕੇ। ਗਿੱਲ ਪਹਿਲੀ ਸੀਰੀਜ਼ ਦੇ ਵਿੱਚ ਵੀ ਅਜਿਹਾ ਕਰਨ ਦੇ ਬਹੁਤ ਨੇੜੇ ਨੇ।
ਭਾਰਤ ਦੀ ਇੰਗਲੈਂਡ ਵਿਰੁੱਧ ਚੱਲ ਰਹੀ ਟੈਸਟ ਸੀਰੀਜ਼ ਸ਼ੁਭਮਨ ਗਿੱਲ ਦੀ ਟੈਸਟ ਕਪਤਾਨ ਵਜੋਂ ਪਹਿਲੀ ਸੀਰੀਜ਼ ਹੈ, ਪਰ ਇਸ ਸੀਰੀਜ਼ ਵਿੱਚ ਸ਼ੁਭਮਨ ਗਿੱਲ ਦਾ ਪ੍ਰਦਰਸ਼ਨ ਲਾਜਵਾਬ ਰਿਹਾ ਹੈ। ਸ਼ੁਭਮਨ ਗਿੱਲ ਵੱਲੋਂ ਚਾਰ ਮੈਚਾਂ ਵਿੱਚ ਕਈ ਰਿਕਾਰਡ ਤੋੜੇ ਗਏ ਨੇ ਤੇ ਕਈ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਗਏ ਨੇ, ਜਿਸ ਲਈ ਉਹਨਾਂ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਇਸ ਸੀਰੀਜ਼ ਦਾ ਪੰਜਵਾਂ ਟੈਸਟ ਮੈਚ ਹਾਲੇ ਬਾਕੀ ਹੈ। ਜੇਕਰ ਇਸ ਦੌਰਾਨ ਸ਼ੁਭਮਨ ਗਿੱਲ ਦਾ ਪ੍ਰਦਰਸ਼ਨ ਵੀ ਵਧੀਆ ਰਹਿੰਦਾ ਹੈ ਤਾਂ ਉਹ ਵੱਡੇ ਰਿਕਾਰਡ ਬਣਾ ਸਕਦੇ ਨੇ ਤੇ ਕਈ ਵਰਲਡ ਰਿਕਾਰਡ ਵੀ ਤੋੜ ਸਕਦੇ ਨੇ। ਇਸ ਸੀਰੀਜ਼ ਦਾ ਆਖਰੀ ਮੈਚ ਇਕੱਤੀ ਜੁਲਾਈ ਤੋਂ ਓਵਲ ਕ੍ਰਿਕਟ ਗਰਾਊਂਡ ਤੇ ਖੇਡਿਆ ਜਾਵੇਗਾ। ਗਿੱਲ ਨੇ ਇਸ ਸੀਰੀਜ਼ ਵਿੱਚ ਕਈ ਰਿਕਾਰਡ ਬਣਾਏ ਹਨ ਤੇ ਹੁਣ ਆਖਰੀ ਮੈਚ ਵਿੱਚ ਵੀ ਉਹ ਪੰਜ ਵੱਡੇ ਰਿਕਾਰਡ ਤੋੜ ਸਕਦਾ ਹੈ, ਜੋ ਐਮ ਐਸ ਧੋਨੀ, ਵਿਰਾਟ ਕੋਹਲੀ, ਰੋਹਿਤ ਸ਼ਰਮਾ ਵਰਗੇ ਦਿੱਗਜ ਆਪਣੇ ਪੂਰੇ ਕਰੀਅਰ ਵਿੱਚ ਨਹੀਂ ਕਰ ਸਕੇ। ਗਿੱਲ ਆਪਣੀ ਪਹਿਲੀ ਸੀਰੀਜ਼ ਵਿੱਚ ਹੀ ਅਜਿਹਾ ਕਰਨ ਦੇ ਬਹੁਤ ਨੇੜੇ ਹੈ। ਸੁਨੀਲ ਗਵਾਸਕਰ ਨੇ ਉੱਨੀ ਸੌ ਅਠੱਤਰ ਵਿੱਚ ਵੈਸਟ ਇੰਡੀਜ਼ ਵਿਰੁੱਧ ਖੇਡੀ ਗਈ ਟੈਸਟ ਸੀਰੀਜ਼ ਵਿੱਚ ਕੁੱਲ ਸੱਤ ਸੌ ਬੱਤੀ ਦੌੜਾਂ ਬਣਾਈਆਂ। ਉਦੋਂ ਤੋਂ ਕੋਈ ਵੀ ਭਾਰਤੀ ਕਪਤਾਨ ਉਹਨਾਂ ਦਾ ਰਿਕਾਰਡ ਨਹੀਂ ਤੋੜ ਸਕਿਆ। ਇਸ ਦੌਰਾਨ ਸੌਰਵ ਗੰਗੂਲੀ, ਐਮ ਐਸ ਧੋਨੀ, ਵਿਰਾਟ ਕੋਹਲੀ, ਰੋਹਿਤ ਸ਼ਰਮਾ ਵਰਗੇ ਦਿੱਗਜਾਂ ਨੇ ਕਪਤਾਨੀ ਕੀਤੀ, ਪਰ ਉਹ ਗਵਾਸਕਰ ਦਾ ਰਿਕਾਰਡ ਨਹੀਂ ਤੋੜ ਸਕੇ। ਸ਼ੁਭਮਨ ਗਿੱਲ ਆਪਣੀ ਪਹਿਲੀ ਸੀਰੀਜ਼ ਵਿੱਚ ਇਸ ਸੰਤਾਲੀ ਸਾਲ ਪੁਰਾਣੇ ਰਿਕਾਰਡ ਨੂੰ ਤੋੜਨ ਦੀ ਦਹਿਲੀਜ਼ ਤੇ ਹੈ। ਉਹਨਾਂ ਨੂੰ ਇਹ ਰਿਕਾਰਡ ਤੋੜਨ ਲਈ ਬਾਕੀ ਦੋ ਪਾਰੀਆਂ ਵਿੱਚ ਕੁੱਲ ਗਿਆਰਾਂ ਦੌੜ ਬਣਾਉਣੀਆਂ ਹਨ। ਸ਼ੁਭਮਨ ਗਿੱਲ ਨੇ ਹੁਣ ਤੱਕ ਖੇਡੇ ਗਏ ਚਾਰ ਮੈਚਾਂ ਵਿੱਚ ਸੱਤ ਸੌ ਬਾਈ ਦੌੜਾਂ ਬਣਾਈਆਂ ਹਨ। ਸ਼ੁਭਮਨ ਗਿੱਲ ਵਿਦੇਸ਼ ਵਿੱਚ ਟੈਸਟ ਸੀਰੀਜ਼ ਵਿੱਚ ਕਪਤਾਨ ਵਜੋਂ ਸਭ ਤੋਂ ਵੱਧ ਦੌੜਾਂ ਬਣਾਉਣ ਦੇ ਮਾਮਲੇ ਵਿੱਚ ਨੰਬਰ ਇੱਕ ਬਣਨ ਦੇ ਬਹੁਤ ਨੇੜੇ ਹੈ। ਉਸ ਨੂੰ ਸਿਰਫ ਇੱਕ ਦੌੜ ਹੋਰ ਬਣਾਉਣੀ ਹੈ। ਵਰਤਮਾਨ ਵਿੱਚ ਇਹ ਰਿਕਾਰਡ ਗੈਰੀ ਸੋਬਰਸ ਦੇ ਨਾਮ ਹੈ, ਜਿਸ ਨੇ ਉੱਨੀ ਸੌ ਛਿਆਹਠ ਵਿੱਚ ਸੱਤ ਸੌ ਬਾਈ ਦੌੜਾਂ ਬਣਾਈਆਂ ਸਨ। ਗਿੱਲ ਨੇ ਉਸ ਦੀ ਬਰਾਬਰੀ ਕੀਤੀ ਹੈ। ਇੱਕ ਦੌੜ ਬਣਾ ਕੇ ਉਸ ਦਾ ਰਿਕਾਰਡ ਤੋੜ ਦੇਵੇਗਾ। ਸੁਨੀਲ ਗਵਾਸਕਰ ਇੱਕ ਟੈਸਟ ਲੜੀ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਭਾਰਤੀ ਹੈ। ਗਿੱਲ ਤੋਂ ਅੱਗੇ ਦੋ ਲੜੀ ਵਿੱਚ ਉਸ ਦੀਆਂ ਦੌੜਾਂ ਹਨ। ਪਹਿਲੇ ਨੰਬਰ ਤੇ ਉੱਨੀ ਸੌ ਸੱਤਰ ਵਿੱਚ ਵੈਸਟ ਇੰਡੀਜ਼ ਵਿਰੁੱਧ ਖੇਡੀ ਗਈ ਲੜੀ ਸੱਤ ਸੌ ਚੁਹੱਤਰ ਦੌੜਾਂ ਬਣਾਈਆਂ ਗਈਆਂ। ਇਸ ਰਿਕਾਰਡ ਨੂੰ ਤੋੜਨ ਅਤੇ ਪਹਿਲੇ ਨੰਬਰ ਤੇ ਆਉਣ ਲਈ ਗਿੱਲ ਨੂੰ ਤਰਵੰਜਾ ਦੌੜਾਂ ਹੋਰ ਬਣਾਉਣੀ ਪੈਣਗੀਆਂ। ਸ਼ੁਭਮਨ ਗਿੱਲ ਨੇ ਇੱਕ ਟੈਸਟ ਸੀਰੀਜ਼ ਵਿੱਚ ਕਪਤਾਨ ਦੇ ਸਭ ਤੋਂ ਵੱਧ ਸੈਂਕੜੇ ਬਣਾਉਣ ਵਾਲੇ ਮਾਮਲੇ ਵਿੱਚ ਡੌਨ ਬ੍ਰੈਡਮੈਨ ਤੇ ਸੁਨੀਲ ਗਵਾਸਕਰ ਦੀ ਬਰਾਬਰੀ ਕਰ ਲਈ ਹੈ। ਗਿੱਲ ਨੇ ਹੁਣ ਤੱਕ ਚਾਰ ਸੈਂਕੜੇ ਲਗਾਏ ਹਨ। ਜੇ ਉਹ ਇੱਕ ਹੋਰ ਸੈਂਕੜਾ ਬਣਾਉਂਦਾ ਹੈ ਤਾਂ ਉਹ ਕਲਾਈਡ ਵਾਲਕੋਟ ਦੀ ਬਰਾਬਰੀ ਕਰ ਲਵੇਗਾ, ਜਿਸ ਨੇ ਆਸਟ੍ਰੇਲੀਆ ਵਿਰੁੱਧ ਪੰਜ ਸੈਂਕੜੇ ਲਗਾਏ ਸਨ। ਤੇ ਜੇਕਰ ਗਿੱਲ ਦੋਵਾਂ ਪਾਰੀਆਂ ਵਿੱਚ ਸੈਂਕੜਾ ਬਣਾਉਂਦਾ ਹੈ ਤਾਂ ਉਹ ਪਹਿਲੇ ਨੰਬਰ ਤੇ ਆ ਜਾਵੇਗਾ। ਇੱਕ ਕਪਤਾਨ ਵਜੋਂ ਇੱਕ ਟੈਸਟ ਸੀਰੀਜ਼ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲਾ ਖਿਡਾਰੀ ਡੌਨ ਬ੍ਰੈਡਮੈਨ ਹੈ, ਜਿਸ ਨੇ ਉੱਨੀ ਸੌ ਛੱਤੀ ਵਿੱਚ ਇੰਗਲੈਂਡ ਵਿਰੁੱਧ ਅੱਠ ਸੌ ਦਸ ਦੌੜਾਂ ਬਣਾਈਆਂ ਸਨ। ਗਿੱਲ ਕੋਲ ਦੋ ਪਾਰੀਆਂ ਹੋਰ ਹਨ ਅਤੇ ਉਸ ਨੂੰ ਉਣਾਨਵੇਂ ਦੌੜਾਂ ਬਣਾਉਣੀਆਂ ਹਨ। ਜਿਵੇਂ ਹੀ ਉਹ ਅਜਿਹਾ ਕਰੇਗਾ ਤਾਂ ਇਸ ਨਾਲ ਨੱਬੇ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇਤਿਹਾਸ ਰਚ ਦੇਵੇਗਾ। ਤੁਹਾਨੂੰ ਦੱਸ ਦਈਏ ਕਿ ਸ਼ੁਭਮਨ ਗਿੱਲ ਦੇ ਅਜਿਹੇ ਕਰਨ ਦੇ ਆਸਾਰ ਬਹੁਤ ਜ਼ਿਆਦਾ ਹਨ, ਕਿਉਂਕਿ ਉਸ ਦੀ ਫਾਰਮ ਬਹੁਤ ਵਧੀਆ ਚੱਲ ਰਹੀ ਹੈ, ਜਿਸ ਲਈ ਭਾਰਤੀਆਂ ਨੂੰ ਸ਼ੁਭਮਨ ਗਿੱਲ ਤੋਂ ਬਹੁਤ ਉਮੀਦਾਂ ਹਨ।
ਪੰਜਾਬ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।